ਸਤਿ ਸ੍ਰੀ ਅਕਾਲ ਦੋਸਤੋ। ਸਾਡੀ ਅੱਜ ਦੀ ਕਹਾਣੀ ਹੈ ਕਬੂਤਰਾਂ ਦੀ। ਕਬੂਤਰ ਜੋ ਜੰਗਲ 'ਚ ਰਹਿੰਦੇ ਸੀ, ਬਹੁਤ ਸਾਰੇ ਸੀ, ਇਕੱਠੇ ਹੋ ਕੇ ਰਹਿੰਦੇ ਸੀ। ਕੋਈ ਇੱਕ ਕਬੂਤਰ ਜਿੱਥੇ ਵੀ ਦੱਸ ਦਿੰਦਾ ਕਿ ਇੱਥੇ ਖਾਣਾ ਹੈ, ਇੱਥੇ ਦਾਣੇ ਹੈ, ਸਾਰੇ ਇਕੱਠੇ ਹੋ ਕੇ ਉੱਥੇ ਚਲੇ ਜਾਂਦੇ, ਦਾਣੇ ਚੁਗਦੇ ਤੇ ਫਿਰ ਆਪਣੇ ਆਲ੍ਹਣਿਆਂ ਦੇ ਵਿੱਚ ਵਾਪਸ ਆ ਜਾਂਦੇ। ਰਹਿੰਦੇ ਉਹ ਜ਼ਿਆਦਾ ਇਕੱਠੇ ਹੀ ਸੀ। ਤਾਂ ਉਸ ਜੰਗਲ ਦੇ ਵਿੱਚ ਇੱਕ ਸ਼ਿਕਾਰੀ ਵੀ ਆਉਂਦਾ ਸੀ। ਉਸ ਸ਼ਿਕਾਰੀ ਨੂੰ ਪਤਾ ਸੀ ਕਿ ਇਕੱਠੇ ਰਹਿੰਦੇ ਆ, ਝੁੰਡ ਦੇ ਵਿੱਚ ਹੀ ਰਹਿੰਦੇ ਆ। ਤਾਂ ਉਹ ਬੜੀ ਕੋਸ਼ਿਸ਼ ਕਰਦਾ ਕਿ ਮੈਂ ਇਹਨਾਂ ਕਬੂਤਰਾਂ ਨੂੰ ਫੜ ਲਾਂ, ਪਰ ਕਾਮਯਾਬ ਨਾ ਹੁੰਦਾ। ਇੱਕ ਵਾਰ ਕੀ ਹੋਇਆ ਕਿ ਉਸਨੇ ਆਪਣਾ ਜਾਲ ਵਿਛਾਤਾ ਜੰਗਲ ਦੇ ਵਿੱਚ ਆ ਕੇ ਸ਼ਿਕਾਰੀ ਨੇ, ਤੇ ਉੱਥੇ ਦਾਣੇ ਆ ਜਿਹੜੇ ਉਹ ਖਿਲਾਰਤੇ। ਇਸ ਵਾਰ ਉਹ ਅਜਿਹਾ ਜਾਲ ਲੈ ਕੇ ਆਇਆ ਸੀ ਜਿਹੜਾ ਛੇਤੀ ਪਤਾ ਹੀ ਨਹੀਂ ਸੀ ਲੱਗਦਾ ਕਿ ਜਾਲ ਵਿਛਿਆ ਹੋਇਆ। ਤਾਂ ਫਿਰ ਉਹੀ ਹੋਇਆ, ਕਬੂਤਰ ਹੈ ਜਿਹੜੇ ਉਹਦੇ ਜਾਲ ਦੇ ਵਿੱਚ ਫਸ ਗਏ। ਦਾਣਾ ਚੁਗਣ ਤੋਂ ਬਾਅਦ ਜਦੋਂ ਕਬੂਤਰ ਉੱਡਣ ਲੱਗੇ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹ ਉੱਡ ਨਹੀਂ ਸਕਦੇ, ਉਹ ਤਾਂ ਇੱਕ ਜਾਲ 'ਚ ਫਸ ਗਏ। ਹੁਣ ਉਹ ਬਹੁਤ ਪਰੇਸ਼ਾਨ ਹੋ ਗਏ। ਕੋਈ ਕਬੂਤਰ ਇੱਧਰ ਨੂੰ ਉੱਡੇ, ਕੋਈ ਉੱਧਰ ਨੂੰ ਉੱਡੇ। ਆਪਣੀ ਜਾਨ ਬਚਾਉਣ ਲਈ ਉਹਨਾਂ ਨੇ ਬੜੇ ਯਤਨ ਕੀਤੇ, ਜਾਲ ਵਿੱਚੋਂ ਨਿਕਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਥੱਕ ਗਏ, ਸਫਲ ਨਾ ਹੋਏ। ਉਹਨਾਂ ਸਾਰੇ ਕਬੂਤਰਾਂ ਦੇ ਵਿੱਚ ਇੱਕ ਬਜ਼ੁਰਗ ਕਬੂਤਰ ਸੀ ਜੋ ਸਾਰਿਆਂ ਤੋਂ ਸਿਆਣਾ ਸੀ, ਉਹੀ ਸਾਰਿਆਂ ਨੂੰ ਇਕੱਠੇ ਰੱਖਦਾ ਸੀ। ਤਾਂ ਉਸ ਕਬੂਤਰ ਨੇ ਸਾਰਿਆਂ ਨੂੰ ਕਿਹਾ ਕਿ ਮੇਰੀ ਇੱਕ ਗੱਲ ਸੁਣੋ, ਕੋਸ਼ਿਸ਼ ਕਰਨੀ ਬੰਦ ਕਰ ਦਿਓ, ਮੇਰੀ ਗੱਲ ਵੱਲ ਧਿਆਨ ਦਿਓ, ਇਹ ਗੱਲ ਤੁਹਾਨੂੰ ਬਚਾ ਸਕਦੀ ਹੈ। ਤਾਂ ਸਾਰੇ ਕਬੂਤਰ ਹੈ ਜਿਹੜੇ ਇੱਧਰ ਉੱਧਰ ਉੱਡਣ ਲਈ ਯਤਨ ਕਰਦੇ ਸੀ, ਉਹਨਾਂ ਨੇ ਆਪਣੇ ਯਤਨ ਬੰਦ ਕਰਤੇ ਤੇ ਕਬੂਤਰ ਦੀ ਗੱਲ ਸੁਣਨ ਲੱਗੇ। ਤਾਂ ਉਸ ਬਜ਼ੁਰਗ ਕਬੂਤਰ ਨੇ ਕਿਹਾ ਕਿ ਹੁਣ ਤੁਸੀਂ ਕਿੰਨੇ ਮਰਜ਼ੀ ਯਤਨ ਕਰ ਲਓ, ਤੁਸੀਂ ਇਸ ਜਾਲ ਵਿੱਚੋਂ ਨਹੀਂ ਨਿਕਲ ਸਕਦੇ। ਜੇ ਇੱਥੋਂ ਆਪਾਂ ਬਚ ਸਕਦੇ ਹਾਂ ਤਾਂ ਉਹ ਇੱਕ ਹੀ ਚੀਜ਼ ਸਾਨੂੰ ਬਚਾ ਸਕਦੀ ਹੈ, ਉਹ ਹੈ ਸਾਡੀ ਏਕਤਾ। ਜੇ ਅਸੀਂ ਇਕੱਠੇ ਰਵਾਂਗੇ ਤਾਂ ਹੀ ਅਸੀਂ ਬਚਾਂਗੇ। ਤੁਸੀਂ ਕੋਈ ਇੱਧਰ ਯਤਨ ਕਰ ਰਿਹਾ, ਕੋਈ ਉੱਧਰ ਯਤਨ ਕਰ ਰਿਹਾ, ਸਾਰੇ ਇਕੱਠੇ ਹੋ ਕੇ ਇੱਕ ਪਾਸੇ ਯਤਨ ਕਰੋ, ਇੱਕ ਪਾਸੇ ਕੋਸ਼ਿਸ਼ ਕਰੋ ਤੇ ਤੁਸੀਂ ਜਾਲ ਸਮੇਤ ਹੀ ਉੱਡ ਸਕਦੇ ਹੋ। ਤਾਂ ਫੇਰ ਬੱਚਿਓ, ਉਹਨਾਂ ਨੇ ਉਹੀ ਕੋਸ਼ਿਸ਼ ਕੀਤੀ ਕਿ ਉਹ ਜਾਲ ਸਮੇਤ ਉੱਡ ਗਏ, ਕਿਉਂਕਿ ਉਹਨਾਂ ਨੇ ਇੱਕ ਪਾਸੇ ਕੋਸ਼ਿਸ਼ ਕੀਤੀ। ਬੁੱਢੇ ਕਬੂਤਰ ਦੀ ਗੱਲ ਮੰਨੀ ਤੇ ਜਾਲ ਲੈ ਕੇ ਉੱਡ ਗਏ। ਹੁਣ ਸ਼ਿਕਾਰੀ ਖੜ੍ਹਾ ਵੇਖਦਾ ਹੀ ਰਹਿ ਗਿਆ। ਉਹਨੇ ਸੋਚਿਆ ਹੀ ਨਹੀਂ ਸੀ ਕਿ ਇਹ ਵੀ ਹੋ ਸਕਦਾ। ਉਹਨੂੰ ਤਾਂ ਇਹੀ ਲੱਗਦਾ ਸੀ ਕਿ ਥੱਕ ਹਾਰ ਕੇ ਬੈਠ ਜਾਣਗੇ ਤੇ ਮੈਂ ਇਹਨਾਂ ਨੂੰ ਲੈ ਜਾਊਂਗਾ, ਪਰ ਨਹੀਂ, ਉਹਨਾਂ ਨੇ ਬਜ਼ੁਰਗ ਦੀ ਗੱਲ ਸੁਣੀ ਤੇ ਇੱਕ ਪਾਸੇ ਯਤਨ ਕੀਤਾ ਤੇ ਇਸ ਤਰ੍ਹਾਂ ਨਾਲ ਕਬੂਤਰ ਜਾਲ ਸਮੇਤ ਉੱਡ ਗਏ।
ਤੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵਾਰ ਕੋਸ਼ਿਸ਼ਾਂ ਕਰਦੇ ਹਾਂ, ਕੋਈ ਮੁਸ਼ਕਲ ਆ ਜਾਂਦੀ ਹੈ ਤਾਂ ਪਰਿਵਾਰ ਦਾ ਇੱਕ ਮੈਂਬਰ ਇੱਧਰ ਨੂੰ ਯਤਨ ਕਰਦਾ, ਦੂਸਰਾ ਉੱਧਰ ਨੂੰ ਯਤਨ ਕਰਦਾ। ਜੇ ਸਾਰੇ ਇਕੱਠੇ ਹੋ ਕੇ ਇੱਕ ਪਾਸੇ ਕੋਸ਼ਿਸ਼ ਕਰੀਏ ਤਾਂ ਇਹ ਹੋ ਹੀ ਨਹੀਂ ਸਕਦਾ ਕਿ ਅਸੀਂ ਉਸ ਮੁਸ਼ਕਲ ਚੋਂ ਨਿਕਲ ਨਾ ਸਕੀਏ। ਤਾਂ ਇਹ ਏਕਤਾ ਹੈ ਜਿਹੜੀ, ਉਹ ਬਹੁਤ ਵੱਡੀ ਚੀਜ਼ ਹੈ। ਏਕੇ ਦੇ ਵਿੱਚ ਰਹਿੰਦੇ ਹਾਂ ਤਾਂ ਹਰ ਮੁਸ਼ਕਲ ਚੋਂ ਬਚ ਜਾਂਦੇ ਹਾਂ। ਜੇ ਆਪੋ ਆਪਣੇ ਯਤਨ ਕਰਾਂਗੇ ਤਾਂ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਬਹੁਤ ਹੀ ਮੁਸ਼ਕਲ ਹੈ। Thank you.